ਇਹਨੂੰ ਲਾ ਯਾਰ,
ਪੇਂਟ ਪੂੰਟ ਸਾਰਾ ਕੁਛ।
ਇਹਨੂੰ ਲਾ ਦੇ।
ਲਾਈਟਾਂ ਇੱਕ ਵਲੋਗ ਚ ਲਾਵਾਂਗੇ, ਪੇਂਟ ਇੱਕ ਵਲੋਗ 'ਚ, ਸਾਰੇ ਕੰਮ ਮਤਲਬ ਵੱਖਰੇ ਵੱਖਰੇ, ਵੱਖਰਾ ਵੱਖਰਾ ਵਲੋਗ ਆਊਗਾ ਤਾਂ ਕਿ ਵਲੋਗ ਵੱਡਾ ਨਾ ਹੋਵੇ ਤੇ ਤੁਹਾਨੂੰ ਵੀ ਵੇਖਣ 'ਚ ਮਜ਼ਾ ਆਏ। ਸੀਟ ਲੈ, ਸੀਟ ਵੀ ਖੁੱਲ ਗਈ, ਇੱਧਰ ਜਾ ਕਰੋ। ਮਿੱਟੀ ਕਿਸੇ ਔਂਕ ਜੀ ਹੈ, ਸਿਉਂਕ ਲੱਗੀ ਹੈ।
ਸਿਉਂਕ ਲੱਗੀ,
ਉਹਦੀ ਕਰਾਈ ਹੋਵੇ ਇਦਾਂ ਹੀ ਇਹਦੀ ਹੋਊ। ਹੋ ਜਾ ਤਗੜੇ ਹੁਣ ਬਸ। ਆਹ ਤੋਂ ਲਾਤਾ ਸਾਰਾ ਕੁਛ, ਸਟੱਪਣੀ ਸਟੁਪਣੀ, ਤੇ ਹੁਣ ਨੰਬਰ ਪਲੇਟ ਲਾਉਣ ਲੱਗੇ ਆ ਕਿਉਂਕਿ ਇਹ ਵੀ ਨਵੀਂ ਲਵਾਉਣੀ। ਇੱਥੇ ਲਿਖਾਵਾਂਗੇ ਜੈਕ ਸਪੈਰੋ, ਜਾਂ ਦੱਸੋ ਇਹਦਾ ਵੱਖਰਾ ਨਾਂ ਪਾ ਦਈਏ। ਵੈਸੇ ਤਾਂ ਅਸੀਂ ਸਾਰੀਆਂ ਚੀਜ਼ਾਂ ਤੇ ਜੈਕ ਸਪੈਰੋ ਲਿਖਾਉਂਦੇ ਆ।
ਉਹਨੇ ਪੁੱਛ ਲਈ ਕਿਹੜਾ ਕਲਰ ਕਰਾਈਏ।
ਬਾਕੀ ਤੇ ਮੋਡੀਫਿਕੇਸ਼ਨ ਤੁਹਾਨੂੰ ਦੱਸਾਂਗੇ ਅਸੀਂ ਕਿੱਦਾਂ ਦੀ ਕਰਾਉਣੀ ਆ। ਤੇ ਬਾਕੀ ਇਹ ਵੀ ਕਲਰ ਦਾ ਜ਼ਰੂਰ ਦੱਸੋ ਵੀ ਕਲਰ ਕਿੱਦਾਂ ਦਾ ਹੋਣਾ ਚਾਹੀਦਾ ਇਹਨੂੰ। ਤੇ ਬਾਕੀ ਜੋ ਵੀ ਤੁਹਾਨੂੰ ਚੀਜ਼ਾਂ ਪਤਾ ਵਾ ਹੁਣ, ਕਿਉਂਕਿ ਅਸੀਂ ਤਾਂ ਹੁਣ ਸ਼ੁਰੂ ਕੀਤਾ ਵਾ, ਕਈਆਂ ਨੇ ਬਣਾਏ ਵੀ ਹੋਣਗੇ ਜਾਂ ਕਈਆਂ ਕੋਲ ਵੀ। ਦੇਣ ਅੱਜ ਤੀਜਾ ਤੇ ਤੀਜਾ ਹੀ ਵਲੋਗ ਆ। ਕਰੋ ਚੈੱਕ ਹੁਣ ਕੰਮ ਕਰਦਾ ਸ਼ੁਰੂ ਲੱਗਿਆ ਖੜਨ ਇਹਨੂੰ ਹੁਣ।
ਖਾਣਾ ਕਾਤੇ ਮੋਟਰ
ਸਾਈਕਲ ਨਾਲ ਖੜਨਾ। ਆਹੋ, ਉਹ ਕੰਟੇਨ
ਜਾ ਜਾ ਜਾ
ਕੰਟੇਨਰ ਨਾਲ ਖੜਨਾ ਹੀ ਓਏ।
ਜਾ ਜਾ ਜਾ
ਲਓ ਵੀ ਕਰਾਉਨੇ ਇਹਨੂੰ ਤਿਆਰ ਪੂਰਾ।
ਲੈ ਸੱਚੀ
ਵਲੋਗ ਐਂਡ ਤੱਕ ਵੇਖਣਾ ਵਾ, ਸਕਿਪ ਨਾ ਐਵੇਂ ਕਰ ਜਿਓ।
ਇਹ ਬਲੋ ਬੜੇ ਕਮਾਲ ਦਾ ਹੋਏਗਾ ਗਿਆ।
ਪੂਰਾ ਵਲੋਗ ਸਾਰੇ ਇਹਦੇ ਕਮਾਲ ਦੇ ਹੀ ਆ। ਜਿਹੜੇ ਪਿਛਲੇ ਦੋ ਪਾਏ ਉਹ ਵੀ ਕਮਾਲ ਦੇ ਆ।
ਇਹਦੀ ਇਹਦੀ ਮੋਡੀਫਿਕੇਸ਼ਨ ਬੜੀ ਘੈਂਟ ਹੋਣੀ ਗਿਆ।
ਆ ਸਿਰਾ ਮੋਡੀਫਿਕੇਸ਼ਨ ਕਰਾਉਣੀ ਇਹਦੀ ਸਿਰਾ, ਜਿੱਦਾਂ ਉਹਦੀ ਕਰਾਈ ਹੋਵੇ ਇਦਾਂ ਹੀ ਇਹਦੀ ਹੋਊ। ਹੋ ਜਾ ਤਗੜੇ ਹੁਣ ਬਸ। ਸਮਾਨ ਨੂੰ ਨਹੀਂ ਨਾ ਚਾਹੀਦਾ ਉਹ ਅਸੀਂ ਲਾ ਦੇਣ ਲੱਗੇ ਆ, ਇੱਕ ਨੂੰ ਆ ਵੀ ਨਹੀਂ ਚਾਹੀਦਾ। ਸੀਟਾਂ ਵੀ, ਪਰ ਹੁਣ ਤੇ ਸੀਟਾਂ ਚੱਲ ਰੱਖਣੀਆਂ ਪੈਣੀਆਂ, ਖੜਨਾ ਉੱਥੇ। ਇੱਕ ਅਗਲਾ ਮਗਰਾਟ ਇਹ ਵੀ ਲਾ ਦੇਣਾ ਵਾ ਵੀ ਸਾਰਾ ਕੁਝ ਇਹ ਤੇ ਨਵਾਂ ਪੈਣਾ ਵਾ। ਤੇ ਆਹ ਤੇ ਅਸੀਂ ਮਗਰੋਂ ਲੰਡਾ ਰੱਖਣਾ, ਇੱਥੇ ਲਾਈਟ ਲਾਉਣੀ ਦੂਜੀ ਭੂਤ ਭਾਤ ਵਾਲੀ ਜਿਹੜੀ ਵੀ ਹੁੰਦੀ ਨਵੀਂ ਆਈ, ਤੇ ਤਾਂ ਕਰਕੇ ਆਹ ਲਾ ਦੇਣ ਲੱਗੇ ਸਾਰਾ ਕੁਝ। ਕਿਉਂ ਵੀ ਮੋਡੀਫਿਕੇਸ਼ਨ ਬੰਬ ਹੋਊਗੀ। ਬਸ ਇਹ ਆ ਵੀ ਇੱਕੋ ਵਲੋਗ 'ਚ ਨਹੀਂ ਅਸੀਂ ਦੱਸਣਾ ਸਾਰਾ ਕੁਝ, ਮਤਲਬ ਹੌਲੀ ਹੌਲੀ ਕਰਕੇ ਵਲੋਗ ਪਾਵਾਂਗੇ। ਜਿੱਦਾਂ ਆਹ ਵਲੋਗ 'ਚ ਤੁਹਾਨੂੰ ਸਟਾਰਟਿੰਗ ਵਿਖਾਵਾਂਗੇ ਵੀ ਸਟਾਰਟ ਕਰਕੇ Scooter ਸਾਰਾ ਕੁਝ, ਤੇ ਬਾਕੀ ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦੱਸਾਂਗੇ ਮੋਡੀਫਿਕੇਸ਼ਨ ਕੱਲੀ ਕੱਲੀ ਚੀਜ਼ ਦੀ ਕਰਕੇ।
ਇਹਨੂੰ ਲਾ ਯਾਰ,
ਪੇਂਟ ਪੂੰਟ ਸਾਰਾ ਕੁਝ,
ਇਹਨੂੰ ਲਾ ਦੇ।
ਲਾਈਟਾਂ ਇੱਕ ਵਲੋਗ 'ਚ ਲਾਵਾਂਗੇ, ਪੇਂਟ ਇੱਕ ਵਲੋਗ 'ਚ, ਸਾਰੇ ਕੰਮ ਮਤਲਬ ਵੱਖਰੇ ਵੱਖਰੇ, ਵੱਖਰਾ ਵੱਖਰਾ ਵਲੋਗ ਆਊਗਾ ਤਾਂ ਕਿ ਵਲੋਗ ਵੱਡਾ ਨਾ ਹੋਵੇ ਤੇ ਤੁਹਾਨੂੰ ਵੀ ਵੇਖਣ 'ਚ ਮਜ਼ਾ ਆਏ।
ਆਹ ਤੋਂ ਲਾਤਾ ਸਾਰਾ ਕੁਝ, ਸਟੱਪਣੀ ਸਟੁਪਣੀ, ਤੇ ਹੁਣ ਨੰਬਰ ਪਲੇਟ ਲਾਉਣ ਲੱਗੇ ਆ, ਕਿਉਂਕਿ ਇਹ ਵੀ ਨਵੀਂ ਲਵਾਉਣੀ। ਇੱਥੇ ਦਿਖਾਵਾਂਗੇ ਜੈਕ ਸਪੈਰੋ, ਜਾਂ ਦੱਸੋ ਇਹਦਾ ਵੱਖਰਾ ਨਾਂ ਪਾ ਦਈਏ। ਵੈਸੇ ਤਾਂ ਅਸੀਂ ਸਾਰੀਆਂ ਚੀਜ਼ਾਂ ਤੇ ਜੈਕ ਸਪੈਰੋ ਲਿਖਾਉਂਦੇ ਆ।
ਉਹਨੇ ਪੁੱਛ ਲਈ ਕਿਹੜਾ ਕਲਰ ਕਰਾਈ।
ਕਲਰ ਆਹੋ, ਕਲਰ ਮੈਂ ਪਿਛਲੇ ਵਲੋਗਾਂ ਵਿੱਚ ਵੀ ਸਾਰਿਆਂ 'ਚ ਪੁੱਛਿਆ ਵਾ, ਆਹ ਵਲੋਗਾਂ ਵਿੱਚ ਵੀ ਦੱਸੋ ਵੀ ਕਲਰ ਦਾ ਥੋੜਾ ਜਿਹਾ ਕਨਫਿਊਜ਼ਨ ਵਾ, ਇਹਨੂੰ ਕਲਰ ਕਿਹੜਾ ਹੋਣਾ ਚਾਹੀਦਾ ਵਾ। ਬਾਕੀ ਤੇ ਮੋਡੀਫਿਕੇਸ਼ਨ ਤੁਹਾਨੂੰ ਦੱਸਾਂਗੇ ਅਸੀਂ ਕਿੱਦਾਂ ਦੀ ਕਰਾਉਣੀ ਆ। ਤੇ ਬਾਕੀ ਇਹ ਵੀ ਕਲਰ ਦਾ ਜ਼ਰੂਰ ਦੱਸੋ ਵੀ ਕਲਰ ਕਿੱਦਾਂ ਦਾ ਹੋਣਾ ਚਾਹੀਦਾ ਇਹਨੂੰ। ਤੇ ਬਾਕੀ ਜੋ ਵੀ ਤੁਹਾਨੂੰ ਚੀਜ਼ਾਂ ਪਤਾ ਵਾ ਹੁਣ, ਕਿਉਂਕਿ ਅਸੀਂ ਤਾਂ ਹੁਣ ਸ਼ੁਰੂ ਕੀਤਾ ਵਾ, ਕਈਆਂ ਨੇ ਬਣਾਏ ਵੀ ਹੋਣਗੇ ਜਾਂ ਕਈਆਂ ਕੋਲ ਹੋਣਗੇ, ਦੱਸੋ ਇਹਨੂੰ ਕੀ ਕੀ ਕਰਨਾ ਚਾਹੀਦਾ ਵਾ। ਇਹ ਕਿਤੇ ਪੱਖਾ ਪਾਉਣਾ ਇਹਦੇ ਵਿੱਚ ਨਵਾਂ, ਜਿਹੜਾ ਆਵਾਜ਼ ਜ਼ਿਆਦਾ ਕੱਢਦਾ ਵਾ। ਜਿੱਦਾਂ ਆਹ ਨੋਰਮਲ ਆਵਾਜ਼ ਹਲੇ, ਆਹ ਨੋਰਮਲ ਆ, ਜਿਹੜਾ ਘੜੀ ਜੀ ਕਰਦਾ ਆਵਾਜ਼, ਉਹ ਪਾਉਂਦੇ ਇਹਨੂੰ। ਵੱਖਰੀ ਕਰਨੀ ਮੋਡੀਫਿਕੇਸ਼ਨ ਤੇ ਮਤਲਬ ਪਤਾ ਲੱਗੇ ਕੀਤੀ ਆ, ਤੇ ਕਰਨੀ ਵੀ ਆਪ ਹੀ ਆ, ਇਹ ਨਹੀਂ ਵੀ ਕਿਸੇ ਕੋਲ ਕਰਾਉਣੀ ਆ, ਕਰਨਾ ਵੀ ਆਪ ਹੀ ਆ ਸਾਰਾ ਕੁਝ। ਨੰਬਰ ਪਲੇਟ ਖੁੱਲ ਗਈ ਆ ਤੇ ਹੁਣ ਸੀਟ ਦੇ ਖੋਲਣ। ਸੀਟ ਲੈ, ਸੀਟ ਵੀ ਖੁੱਲ ਗਈ। ਇੱਧਰ ਜਾ ਕਰੋ। ਮਿੱਟੀ ਕਿਸੇ ਔਂਕ ਜੀ ਆ, ਸਿਉਂਕ ਲੱਗੀ ਆ।
ਸਿਉਂਕ ਲੱਗੀ।
ਇੱਥੋਂ ਤੁਸੀਂ ਹਿਸਾਬ ਲਾ ਲਓ ਬਈ ਕਿਹਨੂੰ ਮੋਡੀਫਿਕੇਸ਼ਨ ਲੱਗੇ ਅਸੀਂ ਕਰਨ। ਮੋਡੀਫਿਕੇਸ਼ਨ ਜਿਹੜੀ ਇਹ ਟੌਪ ਦੀ ਹੋਊਗੀ। ਤੇਈ ਸਾਲ ਪਹਿਲਾਂ ਜਦੋਂ ਮਤਲਬ ਮੇਰੇ ਤੋਂ ਵੀ ਛੇ ਮਹੀਨੇ ਵੱਡਾ ਹੈ। ਆਹੋ, ਮੇਰੇ ਤੋਂ ਵੀ ਛੇ ਮਹੀਨੇ ਵੱਡਾ ਵਾ। ਹਾਂ, ਮਤਲਬ ਸਾਡਾ ਜੱਦੀ Scooter ਆ, ਜੱਦੀ Scooter ਮੈਂ ਚਲਾਉਂਦੇ ਰਹੇ ਇਹਨੂੰ। ਕਰੋ ਚੈੱਕ ਇਹਨੂੰ ਕਰਨਾ ਹੁਣ।
ਟੈਂਕੀ ਟੈਂਕੀ ਖੋਲ ਕੇ ਵੇਖੀ ਆ ਫਿਰ।
ਆਹੋ ਆਹੋ, ਵੇਖੀ ਜਾਏਗਾ ਜ਼ਰੂਰ। ਸਾਫ਼ ਕੀਤੀ ਜਾਏ ਥੋੜੀ ਜਿਹੀ ਟੈਂਕੀ ਤੇ ਫਿਰ ਇਹਦਾ ਕੰਮ ਜਿਹੜਾ ਕਿ ਆਸਾਨ ਹੋ ਜਾਊਗਾ ਫਿਰ Scooter ਸਟਾਰਟ ਹੋਣ 'ਚ। ਸਾਰਾ ਕੁਝ ਮਤਲਬ ਤੁਹਾਨੂੰ ਅਸੀਂ ਦੇਣੇ ਨੌਲੇਜ ਵੀ ਜੇ ਕੋਈ ਇਦਾਂ ਦਾ Scooter ਪਿਆ ਹੋਵੇ ਤੇ ਇਹਨੂੰ ਕਿੱਦਾਂ ਮਤਲਬ ਕਰਨਾ ਵਾ, ਕੀ ਕੀ ਉਹਦੇ ਵਿੱਚ ਚੀਜ਼ ਪੈਣੀ ਆ। ਇਹਦਾ ਇੰਜਣ ਹਜੇ ਸੀਜ਼ ਮਤਲਬ ਹੋਇਆ ਨਹੀਂ ਆ, ਜੇ ਹੋ ਵੀ ਗਿਆ ਹੋਊਗਾ ਤਾਂ ਵੀ ਬਣਾ ਕੇ ਤੁਹਾਨੂੰ ਵਿਖਾਵਾਂਗੇ। ਤੇ ਦੋ ਤਿੰਨ ਚੀਜ਼ਾਂ ਜਿਹੜੀਆਂ ਨਵੀਆਂ ਪੈਣੀਆਂ ਵਾ ਉਹ ਪਾ ਕੇ, ਇੰਜਨ ਦੀਆਂ ਕਹਿਣ ਡਿਆ ਵਾ, ਉਦਾਂ ਤੇ ਸਾਰੀਆਂ ਪੈਣੀਆਂ ਇਹਦੀਆਂ ਇੰਜਨ ਦੀਆਂ, ਕੁਛ ਨਹੀਂ ਬਚਿਆ ਇਹਦਾ, ਬਸ ਆਹੋ ਹੀ ਆ, ਲੋਹਾ ਹੀ ਆ।
ਕੁਛ ਨਹੀਂ ਬਚਿਆ।
ਚਲੋ ਬਣੇ ਰਹੋ।
ਆ ਸੀਟਾਂ ਸੂਟਾਂ ਸੀਟਾਂ ਸੂਟਾਂ ਸਟੱਪਣੀ ਸੀ, ਵੇਚ ਕੇ ਪਤੀਸਾ ਖਾਣਾ ਅੱਜ।
ਆਹੋ, ਇਹ ਪਤੀਸਾ ਹੀ ਖਾ ਲੈਣਾ ਸੀਟਾਂ ਸੂਟਾਂ ਵੇਚ ਕੇ। ਤੇ ਬਾਕੀ ਇਹ ਆ ਵੀ ਵਲੋਗ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਕਿ ਇਦਾਂ ਦਾ ਮਤਲਬ ਸ਼ੌਂਕੀਨ ਵਾ ਉਹਨੂੰ ਵੀ ਸ਼ੇਅਰ ਜ਼ਰੂਰ ਕਰਿਓ। ਬਾਕੀ ਕਮੈਂਟ ਕਰਕੇ ਦੱਸਿਓ ਤੇ ਵਲੋਗ ਨੂੰ ਵੇਖਿਓ ਜ਼ਰੂਰ ਐਂਡ ਤੱਕ, ਸਕਿਪ ਨਾ ਕਰਿਓ ਬਿਲਕੁਲ ਵੀ। ਓਕੇ ਰਿਪੋਰਟ ਹੋਊਗੀ, ਘੈਂਟ ਗੱਲਬਾਤ ਬਣਾਉਣੀ ਇਹਦੀ। ਚਾਬੀਆਂ ਦੇ ਸੈੱਟ ਸੁੱਟ ਸਾਰਾ ਕੁਝ ਲੈਣ ਤੇ ਅਸੀਂ ਆਪਣੀ ਕੱਲ ਦੇ ਵੀ ਕਿਸੇ ਕੰਮ ਦਾ ਮਤਲਬ ਸਾਨੂੰ ਉਹ ਨਾ ਆਏ, ਤੰਗੀ ਨਾ ਆਵੇ।
ਕਿਉਂ ਵੀ ਸਹੀ ਗੱਲ ਕਿ ਨਹੀਂ?
ਠੀਕ ਆ।
ਇਹ ਫੋਰਮੈਨ ਵਾ, ਖੋਲਤਾ ਹੀ ਸਾਰਾ ਕੁ।
ਇੱਥੇ ਕਰਨਾ ਸਾਰਾ।
ਮਾਮਾ ਸਿਉਂਕ ਲੱਗੀ ਇਹਨੂੰ। ਇਹਦੀ ਟੈਂਕੀ ਖੋਲ ਕੇ ਵੇਖਣ ਲੱਗੇ ਆ। ਉਦਾਂ ਤੇ ਟੈਂਕੀ ਨੇ ਕਦੀ ਕਾਲ ਪੈ ਜੇ ਤਾਂ ਖਰਾਬ ਹੀ ਹੋ ਜਾਂਦੀ ਹੈ, ਨਵੀਂ ਟੈਂਕੀ ਪਾਵਾਂਗੇ। ਬਾਕੀ ਗੱਲ ਇਹ ਆ ਵੀ ਜੇ ਨਾ ਬਣੀ ਗੱਲ, ਫਿਰ ਇਹਨੂੰ ਸਾਫ਼ ਸੂਫ ਕਰਕੇ ਵੇਖ ਲੈਂਦੇ ਆ, ਫਿਰ ਇਹੋ ਚਲਾਵਾਂਗੇ। ਆਵਾਜ਼ ਵੂਜ ਉਦਾਂ ਸਹੀ ਦਿੰਦਾ ਵਾ, ਥੋੜਾ ਬਹੁਤਾ ਕੰਮ ਹੋਣਾ ਇਹਦਾ, ਕਰਾ ਕੇ ਤੇ ਤੁਹਾਨੂੰ ਦੱਸਦੇ ਆ। ਸਰਵਿਸ ਸਰਵਿਸ ਤੇਲ ਤੂਲ ਪਾ ਕੇ ਵਧੀਆ ਇਹਦੇ 'ਚ ਓਕੇ ਰਿਪੋਰਟ ਕਰਾਉਣੀ ਆ। ਸਮਾਨ ਵੀ ਇਹਦਾ ਜਿਹੜਾ ਗੁਰਦਾਸਪੁਰੋਂ ਮਿਲਦਾ ਜਾਂ ਅੰਮ੍ਰਿਤਸਰੋਂ ਮਿਲਦਾ, ਹੋਰ ਲਾਗੋ ਛਾਗੋਂ ਮਿਲਦਾ ਹੀ ਨਹੀਂ ਹੈ। ਸਮਾਨ ਦੀ ਬੜੀ ਤੰਗੀ ਇਹਦੇ
ਹਾਂ ਤੇ ਬੜੀ ਤੰਗੀ ਹੋ ਗਈ ਹੈ।
ਤੇ। ਬਾਕੀ ਇਹ ਵੀ ਵਲੋਗ ਨਾਲ ਨਾਲ ਹੀ ਆਉਣਗੇ, ਸੀਰੀਜ਼ ਵਾਈਜ਼ ਆਉਣਗੇ। ਇਹ ਹੈਗਾ ਵਾ ਤੀਜਾ ਪਾਰਟ, ਤੇ ਜਿਨ੍ਹਾਂ ਨੇ ਨਹੀਂ ਵੀ ਪਹਿਲਾਂ ਵੇਖਿਆ, ਦੋ ਪਹਿਲੇ ਨਹੀਂ ਵੇਖੇ, ਉਹ ਵੇਖੋ ਜਾ ਕੇ, ਜਦੋਂ ਅਸੀਂ ਕੱਢ ਕੇ ਲਿਆਂਦਾ, ਕਿੱਥੋਂ ਕੱਢ ਕੇ ਲਿਆਂਦਾ। ਹੁਣ ਤੇ ਚਲੋ ਫਿਰ ਵੀ ਵਧੀਆ ਵਾ, ਉਦੋਂ ਤੁਸੀਂ ਵੇਖਿਓ ਕਿੱਦਾਂ ਦਾ ਇਹ। ਆ ਜਾਣ ਲੱਗੀ ਟੈਂਕੀ ਬਾਹਰ ਇਹਦੀ,
ਤੇਲ ਹੈਗਾ ਜੀ ਇਹ ਵਿੱਚ।
ਤੇ ਟੈਂਕੀ ਥੋੜੀ ਜਿਹੀ ਸਾਫ਼ ਕਰ ਲੈਂਦੇ ਆ। ਜੇ ਤੇ ਬਣ ਗਈ ਗੱਲ ਤੇ ਜ਼ਰੂਰ ਬਣਾਵਾਂਗੇ, ਨਹੀਂ ਤੇ ਫਿਰ ਕੋਈ ਚੱਕਰ ਨਹੀਂ ਆ। ਕੱਢ ਬਾਹਰ। ਉਹ ਥੱਲੇ ਲੱਗੀ ਨਹੀਂ ਲੀਡਲ ਲੂਡਲ ਕੋਈ
ਹੂੰ ਥੱਲੇ ਸੌ ਫੁੱਟਣੀ ਬਣੀ ਇਹਦੀ, ਗੇਰ ਗੂਰ ਲੱਗੀ ਆ
ਹਨਾ।
ਹੂੰ ਆ ਇੱਥੋਂ ਇੱਥੋਂ ਲੱਗੀ।
ਇੱਧਰਲੇ ਪਾਸੇ ਆ, ਮੈਂ ਉੱਧਰ ਜਾਂਦਾ। ਬੰਦੇ ਅਸੀਂ ਦੋ ਹੀ ਆ ਹਲੇ, ਸਾਡੇ ਬੰਦੇ ਨਹੀਂ ਆਏ, ਬਾਕੀ ਸਕੂਲ ਚਲ ਗਏ।
ਇਧਰੋਂ ਨਹੀਂ ਆ ਲਾ।
ਅੱਛਾ, ਆਹ ਪੁੱਟਣੀ ਪਊਗੀ। ਖਲੋ ਜਾ। ਉਹ ਵੀ ਖੋਲਤੀ ਟੈਂਕੀ, ਕੱਢ ਬਾਹਰ। ਟੈਂਕੀ ਵੀ ਖੋਲਤੀ ਆ।
ਟੈਂਕੀ
ਟੈਂਕੀ ਦਾ ਥੋੜਾ ਕੰਮ ਸਾਨੂੰ ਖਰਾਬ ਲੱਗਣ ਡਿਆ, ਬਾਕੀ ਆਹ ਚੀਜ਼ਾਂ ਠੀਕ ਆ ਯਾਰ। ਜਿੱਦਾਂ ਅਸੀਂ ਬਾਹਰ ਲਾਇਆ ਸੀ ਨਾ, ਉਸ ਹਿਸਾਬ ਨਾਲ ਚੀਜ਼ਾਂ ਠੀਕ ਆ ਇਹ। ਹਜੇ ਇੰਨਾ ਖਰਾਬ ਨਹੀਂ ਆਇਆ ਕੰਮ, ਹੋ ਵੀ ਸਕਦਾ ਵਾ ਠੀਕ ਆ। ਇੱਕ ਆ ਇੱਕ ਆ ਪੈਪ ਪੈਣੀ ਨਵੀਂ, ਤੇ ਇੱਕ ਆ ਜਿਹੜੀ ਆਹ ਪਾਟ ਗਈ ਪੈਪ, ਆਹ ਵਾਲੀ ਪੈਪ, ਆਹ ਪੈਪ ਪੈਣੀ।
ਟੋਟਲੀ ਉਹ ਤਿਆਰ। ਫਿਲਟਰ
ਫਿਲਟਰ ਕਿੱਥੇ?
ਫਿਲਟਰ ਵਾਲੀ ਆ।
ਅੱਛਾ, ਤੇ ਆਹ ਫਿਲਟਰ ਵੀ ਇੱਥੇ ਹੋਣਾ ਵਾ, ਉਹ ਵੀ ਨਹੀਂ ਪਊਗਾ।
ਹਾਂ,
ਬਾਕੀ ਡੱਬੀ ਡੁੱਬੀ ਵਾਇਰਿੰਗ ਵੂਰਿੰਗ ਸਾਰੀ ਸਹੀ ਆ, ਓਕੇ ਰਿਪੋਰਟ ਆ ਸਾਰੇ।
ਏਦਾਂ ਹੀ ਰਹਿਣ ਦੋ ਰੰਗ ਫਿਰੋ।
ਨਹੀਂ, ਥੋੜਾ ਜਿਹਾ ਇਦਾਂ ਚਲਾਵਾਂਗੇ, ਜਿੱਦਾਂ ਮਾੜੇ ਮੋਟੇ ਕੰਮ ਕਰਾਉਣ ਜਾਣਾ ਵਾ, ਉਦੋਂ ਤਾਂ ਇਦਾਂ ਚੱਲਣਾ ਵਾ। ਸਟਾਰਟ ਤੇ ਕਰਾਈਏ।
ਇਹਦਾ ਲਾਈਏ ਫਿਰ ਮਗਰਾੜ।
ਹੂੰ, ਆਹੋ, ਮਗਰਾਟ ਲਾ ਇਹਦਾ। ਤੇ ਉਹਦਾ ਹੀ ਕਰਨਾ ਟੈਂਕੀ ਦਾ।
ਟੈਂਕੀ ਵੇਖ ਲਾਂਗੇ, ਜੇ ਤਾਂ ਸਾਫ਼ ਹੋ ਗਈ ਫਿਰ ਤਾਂ ਠੀਕ ਆ, ਤੇ ਫਿਰ ਵੇਖ ਕੇ ਆ ਵਿੱਚ ਦੇ ਕੇ ਫਿਰ ਕਵਾੜ ਚ ਨਵਾਂ ਨਵੀਂ ਲੈ ਲਾਂਗੇ।
ਹਾਂ, ਨਵੀਂ ਲੈ ਲਾਂਗੇ ਹਨਾ।
ਹਾਂ, ਆ ਵਿੱਚ ਦੇ ਦਾਂਗੇ ਕਬਾੜੀਏ ਨੂੰ, ਕਬਾੜੀਏ ਨੂੰ ਮਿਲ ਜਾਣੀ ਹੈ।
ਇਹ ਦੇ ਕੇ ਇਹ ਦੇ ਕੇ ਤੇ ਉਹਨੇ ਕਹਿਣਾ ਆਪਣੀ ਮਰਜ਼ੀ ਨਾਲ ਜਿਹੜੀ ਵਧੀਆ ਲੱਗਦੀ ਲੱਭ ਲਓ, ਤੇ ਉਹ ਇਹ ਦੇ ਕੇ ਉਹ ਲੈ ਆਉਣੀ ਅਸੀਂ।
ਹਾਂ ਬਸ।
ਤੇ ਜਿਹੜੀ ਆ ਪੈਪ ਵਾ, ਪੈਪ ਅਸੀਂ ਨਵੀਂ ਲੈ ਆਉਣੀ ਉੱਥੋਂ। ਤੇ ਇੱਕ ਆਹ ਜਿਹੜੀਆਂ ਪੈਪਾਂ ਜਿਹੜੀਆਂ, ਜਿਹੜੀ ਇੱਕ ਲਾ ਕੇ ਸੁੱਟੀ ਫੜ ਲਾ, ਤੇ ਇੱਕ ਉਹ ਪੈਪ, ਤੇ ਇੱਕ ਆਹ ਪੈਪ ਲਾ ਕੇ ਲੈ ਜਾਂਦੇ ਨਾ, ਫਿਰ ਉੱਥੇ ਵਿਖਾ ਕੇ ਲੈ ਆਵਾਂਗੇ, ਉਹ ਵੀ ਲੈ ਆਵਾਂਗੇ ਇੱਕ ਉਹ ਪੈਪ ਤੇ ਇੱਕ ਆਹ ਜਿਹੜੀ ਮੀਤਾ ਕਹਿਣ ਡਿਆ ਸੀ ਇੱਕ ਹੋਰ ਚੀਜ਼।
ਇਹ ਟੈਂਕੀ ਤੋਂ ਥਰੂ ਤੋਂ ਨਹੀਂ ਚਲਾਉਣਾ ਉਹਨੇ, ਸਟਾਰਟ ਕਰਕੇ ਵੇਖਣਾ ਇਹਨੇ। ਹੁਣ ਉਦਾਂ ਹੀ ਵਿੱਚ ਬੋਤਲ ਬਦਲ ਲਾ ਕੇ ਨਾ ਪੈਟਰੋਲ ਦੀ ਨਾਲ ਇਹਦੇ ਹੁਣ ਉਦਾਂ ਉਹਨੇ ਸਟਾਰਟ ਕਰਕੇ ਵੇਖਣਾ ਕਿਉਂਕਿ ਇਹ ਜੰਗਾਲੀ ਗਈ ਹੈ।
ਹਾਂ ਹਾਂ, ਤੇ ਜਾਂ ਤੇ ਉਹਨੂੰ ਉੱਥੋਂ ਹੀ ਟੈਂਕੀ ਪਹਿਲਾਂ ਲਿਆ ਕੇ ਦੇਵਾਂਗੇ, ਫਿਰ ਸਟਾਰਟ ਕਰੂਗਾ ਹਨਾ। ਚੱਲ ਕੋਈ ਨਹੀਂ, ਸਟਾਰਟ ਤੇ ਅੱਜ ਕਰਨਾ ਕਰਨਾ ਇਹਨੂੰ, ਜੋ ਮਰਜ਼ੀ ਹੋ ਜੇ। ਚਲੋ ਫਿਰ ਹੋ ਜਾਓ ਰੈਡੀ ਹੁਣ।
ਸੀਟ ਰੱਖ ਕੇ ਨਹੀਂ ਜਾਣਾ ਇੱਥੇ, ਸਰਾਣਾ ਰੱਖ ਕੇ ਜਾਣਾ।
ਹੈਂ?
ਹਾਂ, ਇੱਥੇ ਆ ਸਰਾਣਾ ਰੱਖ ਦੇਣਾ।
ਚੱਲ ਫਿਰ ਖੋਲ ਮਗਰਾੜ, ਬਸ ਤੇ ਹੋ ਗਿਆ ਕੰਮ ਸਾਰਾ ਇਹਦਾ। ਹਾਂ ਰਹਿਣ ਦੇ, ਆ ਰਹਿਣ ਦੇ, ਸਿੱਬਾ ਨਾ ਕਰ ਦੇ।
ਇਹਦਾ ਇੰਜਨ ਲਵਾ ਕੇ ਤੈਨੂੰ ਸਾਰਿਆਂ ਨੂੰ ਧਵਾਈਏ ਪਹਿਲਾਂ ਰੇਕ ਮਾਰਨਾ।
ਇੰਜਨ ਲੱਗ ਜਾਂਦਾ ਇਹਦਾ ਹੈਂ?
ਇੰਜਨ ਵੀ ਆ, ਮਗਰ ਥੱਲੇ ਉਹ ਵੀ ਲਵਾਉਣੀ ਪੈਣੀ ਆ ਉਹਨੂੰ।
ਕੀ?
ਉਹ ਥੱਲੇ ਉਹਦਾ ਸਲੈਂਸਰ, ਸਲੈਂਸਰ ਵੀ ਲਾ ਕੇ ਸਾਰਾ ਸਫਾਈ ਕਰਨੀ ਪੈਣੀ ਆ।
ਸਲੈਂਸਰ ਸਲੈਂਸਰ ਲਾ ਕੇ ਸਾਫ ਜਾਂ ਮੈਂ ਨਾ ਸਲੈਂਸਰ ਨਵਾਂ ਲਿਆਈਏ ਉੱਥੋਂ, ਸਲੈਂਸਰ ਵੀ ਉੱਥੋਂ ਹੀ ਕੀ ਹੋ ਜਾਊਗਾ
ਪੁੱਠਾ ਕਰਦੇ ਹੁਣ,
ਹੈਂ?
ਪੁੱਠਾ ਕਰਦੇ।
ਪੁੱਠਾ ਕਰਕੇ ਥੱਲੋਂ ਸਾਰਾ ਰਗੜਨਾ ਪੈਣਾ ਵਾ ਉੱਤੋਂ।
ਵੇਖ ਲਾਂਗੇ ਇੱਕ ਵਾਰੀ ਜੇ ਸਮਾਨ ਚੰਗਾ ਲੱਗੂਗਾ ਸਾਨੂੰ ਉੱਥੇ, ਜਿੱਦਾਂ ਸਾਨੂੰ ਸਸਤਾ ਪੈ ਗਿਆ ਸਾਰਾ ਲੈ ਜਾਂਗੇ ਨਾ ਆਪਾਂ।
ਹਾਂ, ਫੇਰ ਲੈ ਆਈ ਆਵਾਂਗੇ।
ਹਾਂ,
ਚਲੋ ਫਿਰ
ਫੇਰ ਕਾ ਤੋੜਿਆ
ਜਰਾ ਆ ਖਾਲੀ ਆ ਆ ਆ ਤਾਰਾਂ ਤੂਰਾਂ ਕਰਕੇ ਅੜੇ ਹਨਾ, ਆ ਮੁੱਠੀਆਂ ਮੁੱਠੀਆਂ
ਤਾਰਾਂ ਤਾਰਾਂ ਪੈਣ ਵਾਲੀਆਂ ਸਾਰੀਆਂ, ਸਾਰਾ ਹੋਣਾ ਵਾ ਸੈੱਟ।
ਤਾਰਾਂ ਤੇ ਵਾਕਿਆ ਪੈਣ ਵਾਲੀਆਂ ਵਾ। ਆ ਵੇ ਆ ਆ ਵੀ ਆ ਠੀਕ ਆ, ਕਲੱਚ ਦੀ ਕਲੱਚ ਦੀ ਠੀਕ ਆ।
ਮੀਟਰ ਵੀ ਇਹਨੂੰ ਦੂਜਾ ਪਾਉਣਾ ਇਲੈਕਟ੍ਰੋਨਿਕ ਜਿਹੜਾ ਹੁੰਦਾ ਕੀ ਉਹਨੂੰ ਆਂਦੇ ਆ।
ਇਹਨੂੰ ਆ ਗਿਆ ਵਾ।
ਆਹੋ, ਲਾਈਟ ਵੀ ਅੱਗੇ ਗੋਲ ਜਿਹੜੀ ਹੁੰਦੀ ਆ, ਜਿਹੜੀ ਜੌਂਗਿਆਂ ਨੂੰ ਹੁੰਦੀ ਆ।
ਤੇ ਮਤਲਬ ਪ੍ਰੋਜੈਕਟ ਹੈਗਾ ਵਾ ਥੋੜਾ। ਇਹ ਕੋਈ ਅਸੀਂ ਵੇਚਣ ਵਾਸਤੇ ਨਹੀਂ ਬਣਾਉਣ ਡੇ ਭਰਾ, ਆਪਣੇ ਸ਼ੌਂਕ ਨੂੰ ਬਣਾਉਣ ਡੇ, ਮੋਡੀਫਿਕੇਸ਼ਨ ਨੂੰ ਬਣਾਉਣ ਡੇ।
ਨਾਟੀ ਬੜੇ ਖੋਲਤੇ ਇਹਨਾਂ ਨੇ।
ਭਾਵੇਂ ਲੱਖ ਲੱਗ ਜੇ ਲਾ ਕੇ ਛੱਡਣਾ ਇੱਥੇ। ਹਾਰਨ ਚੈੱਕ ਕਰੋ, ਸਾਰਾ ਸਮਾਨ ਓਰੀਜਨਲ ਹੀ ਆ, ਕੋਈ ਡੁਪਲੀਕੇਟ ਨਹੀਂ ਹੈ। ਇਹ ਹੈ ਪਤਾ ਨੀ ਕਿਹੜਾ ਹਾਰਨ ਹੀ ਆ, ਖਰਾਬ ਹੋ ਗਿਆ ਨਾ ਹੁਣ ਤੇ। ਹਾਰਨ ਬਹੁਤ ਵਧੀਆ ਹੈ। ਵੇਖਿਆ ਚੱਲਦਾ ਕਿੱਦਾਂ ਸੀ, ਟਰੀਂ ਟਰੀਂ ਇਦਾਂ ਚੱਲਦਾ ਹੁੰਦਾ ਹੈ।
ਇਹ ਇੱਦਾਂ ਚੱਲਦੇ ਪਈ ਆ ਰੇਸ ਨਾਲ।
ਆਹੋ, ਰੇਸ ਨਾਲ ਚੱਲਦੇ ਏ, ਜਿੰਨੀ ਰੇਸ ਦੇਈ ਜਾਣੀ ਓਨਾ ਚੱਲੀ ਜਾਣਾ। ਨਟ ਵਾ ਨਟ ਵਾ ਤੇ ਆ ਉਦਾਂ ਹੀ ਕਿ ਨਟ ਹੀ
ਨਟ ਲੱਗੇ।
ਹੈਂ ਤੇ ਹਰ ਇੱਕ ਚੀਜ਼ ਨੂੰ ਨਟ ਲੱਗੇ। ਵਾਓ ਬਿਊਟੀਫੁਲ। ਤੇ ਆ ਵੀ ਰੀਜਨਲ ਆ, ਐ ਨੂੰ ਕਰਕੇ ਬੰਦ ਹੁੰਦਾ ਹੈ।
ਲਓ ਵੀ ਕੱਢ ਲਿਆ ਫਿਰ ਚੇਤਕ ਆਪਣੇ ਨੂੰ ਬਾਹਰ। ਹੁਣ ਲੱਤ ਲਾਉਣ ਡਿਆ ਪਿੱਛੇ ਪੰਮੂ ਤੇ ਹੁਣ ਇੱਕੋ ਮਿੰਟ ਏਦਾਂ ਘਮਾਉਂਦੇ ਆ। ਤੇ ਅਸੀਂ ਹੁਣ ਜਾਣ ਡੇ ਸਠਿਆਲੀ, ਹੁਣ ਜਾ ਕੇ ਇੱਥੇ ਮਹਿਕ ਡੀਕਣ ਡਿਆ ਵਾ, ਫਿਰ ਜਾਂਦੇ ਆ, ਤੁਹਾਨੂੰ ਫਿਰ ਵਿਖਾਉਂਦੇ ਸ਼ੋਟ। ਬਹੁਤ ਔਖਾ ਵਾ ਇਹਨੂੰ ਖੜਨਾ, ਬਾਕੀ ਤੁਹਾਨੂੰ ਪਤਾ ਫਿਰ ਮੋਡੀਫਿਕੇਸ਼ਨ ਕਿਹੜੀ ਸੌਖੀ ਆ।
ਮਿਲਦੇ ਆ, ਕੋਈ ਨਹੀਂ, ਜਲਦੀ ਮਿਲਦੇ ਆ। ਰੰਗ ਨੂੰ ਕਰਾ ਕਰੂ ਗਏ ਆ, ਟੱਚਿੰਗ ਮਚਿੰਗ ਕਰਾ ਕੇ ਹੁਣ ਗਾੜਲੇ ਜਿਹੜਾ ਵਲੋਗ ਆਊ ਉਹਦੇ ਵਿੱਚ ਇਹਨੂੰ ਚਲਾ ਕੇ ਲੈ ਕੇ ਆਵਾਂਗੇ। ਹੁਣ ਬਾਕੀ ਤੁਹਾਨੂੰ ਰਸਤੇ ਵਿੱਚ ਸ਼ੋਟ ਵਿਖਾ ਲਾਂਗੇ। ਸਪੀਡ ਆਪਣੀ ਨਹੀਂ ਰੱਖਣੀ, ਬਾਕੀ ਪੰਮੂ ਦਾ ਪਤਾ ਨਹੀਂ ਹੈ ਕਿਹੜੇ ਵੇਲੇ ਨੇ ਰੇਸ ਦੇ ਦੇਣੀ ਹੈ। ਚਲੋ ਫਿਰ ਆਉਂਦੇ ਆ। ਲਓ ਬਈ, ਬਸ ਇੱਕ ਮਿੰਟ ਦੇ ਵਿੱਚ ਵਿੱਚ ਅਸੀਂ ਪਹੁੰਚ ਜਾਣਾ। ਫਿਰ ਤੁਹਾਨੂੰ ਵਿਖਾਉਂਦੇ ਆ ਸ਼ੋਟ ਸਾਰੇ ਇਹਦੇ ਕਿੱਦਾਂ ਕਿੱਦਾਂ ਤਿਆਰ ਹੋਣਾ ਵਾ। ਕਰੋ ਚੈੱਕ। ਬਹੁਤ ਔਖਾ ਲਿਆਂਦਾ ਇਹਨੇ, ਬਹੁਤ ਔਖਾ। ਸਮਝ ਲਓ ਕਿ ਡਿੱਗਣ ਵਾਲੇ ਹਾਲਾਤ ਹੋਏ ਵੇ। ਉਹ ਦੂਜਾ ਵੀਹ ਵਾਲਾ
ਲਓ ਵੀ ਮੁੰਡਿਆਂ ਨੇ Scooter ਪਹੁੰਚਾਤਾ ਇੱਥੇ। ਹਾਂਜੀ,
ਬਹੁਤ ਔਖਾ ਬਚਾਇਆ ਵਾ।
ਕਰੋ ਚੈੱਕ, ਬਾਕੀ ਤੁਸੀਂ ਵੇਖ ਸਕਦੇ ਜੇ। ਹੁਣ ਆ ਗਿਆ ਦੁਕਾਨੇ ਤੇ ਇਹਦਾ, ਹੁਣ ਗੱਡੀ ਗੱਟਾ ਇੱਥੇ ਨਿਕਲਣਾ ਵਾ। ਤੇ ਬਾਕੀ ਤੁਸੀਂ ਇਹ ਆ ਵੀ ਸਕਿਪ ਨਾ ਕਰਿਓ, ਤੁਹਾਨੂੰ ਹੱਲੇ ਮੈਂ ਕਹਿਣ ਡਿਆ ਵਾ। ਤੇ ਇਹ ਵਲੋਗ ਤੁਹਾਨੂੰ ਦੱਸਾਂਗੇ ਜੇ ਤੇ ਅੱਜ ਸਟਾਰਟ ਹੋ ਗਿਆ, ਨਹੀਂ ਤੇ ਕੱਲ ਸਮਾਨ ਲਿਆ ਕੇ ਸਟਾਰਟ ਕਰਾਂਗੇ। ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ। ਤੇ ਬਾਕੀ ਤੁਸੀਂ ਲੁੱਕ ਚੈੱਕ ਕਰੋ, ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਸੀ ਵਲੋਗ ਮੈਂ ਉੱਦਾਂ ਬਣਾਉਣ ਡਿਆ, ਥੋੜੇ ਕੁ ਦਿਨ ਹੋ ਗਏ।
ਭਰਾਵਾ ਡਿੱਗਣ ਲੱਗੇ ਸੀ ਕਾਲੇ ਵਾਲੇ। ਤਿਲਕ ਗਿਆ ਮੈਂ, ਤਿਲਕ ਗਿਆ, ਤਿਲਕ ਗਿਆ।
ਅੱਜ ਟੋਰ ਕੱਢੀ ਆ ਕਿਉਂ ਵੀ?
ਹਾਂਜੀ ਹਾਂਜੀ, ਹੋਰ ਕੱਢੀ ਆ ਮੁੰਡਿਆਂ ਨੇ।
ਅੱਜ ਕੱਢੀ ਟੋਰ ਮੁੰਡਿਆਂ ਨੇ। ਹੈਂ ਹੈਂ ਤੈਨੂੰ ਚੂਸ ਹੀ।